ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨੀ ਕਥੂਰੀਆ, ਕੌਂਸਲਰ ਵਾਰਡ ਨੰਬਰ 14 ਸੰਗਰੂਰ, ਤੇ ਅੱਜ ਮੈਂ ਤੁਹਾਨੂੰ ਦਿਖਾ ਰਿਹਾ ਸੰਗਰੂਰ ਦੇ ਹਾਲਾਤ। ਮੈਂ ਵਾਰਡ ਦਾ ਜ਼ਿਕਰ ਨਹੀਂ ਕਰੂੰਗਾ, ਪਰ ਲੋਕਾਂ ਨੂੰ ਹਾਲਾਤ ਜ਼ਰੂਰ ਦਿਖਾਊਂਗਾ ਸੰਗਰੂਰ ਦੇ। ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਨਰਾਤਿਆਂ ਦੇ ਦਿਨ ਚੱਲ ਰਹੇ ਨੇ, ਰਾਮਲੀਲਾ ਦੇ ਦਿਨ ਚੱਲ ਰਹੇ ਨੇ, ਤੇ ਆਹ ਦੇਖੋ ਸੰਗਰੂਰ ਦਾ ਹਾਲ। ਇੰਨੀਆਂ ਵਾਰਦਾਤਾਂ ਦੇ ਬਾਵਜੂਦ, ਇੰਨੀਆਂ ਲੁੱਟਾਂ ਖੋਹਾਂ ਦੇ ਬਾਵਜੂਦ, ਚੋਰੀਆਂ ਦੇ ਬਾਵਜੂਦ ਆਪਾਂ ਦੇਖਦੇ ਹੀ ਹਾਂ ਕਿ ਦਿਨ ਦਿਹਾੜੇ ਕਿਵੇਂ ਵਾਰਦਾਤਾਂ ਹੋ ਰਹੀਆਂ ਨੇ, ਪਰ ਸਰਕਾਰ, ਪ੍ਰਸ਼ਾਸਨ ਪਤਾ ਨਹੀਂ ਕਿਸ ਵਾਰਦਾਤ ਦੀ ਵੇਟ ਕਰ ਰਿਹਾ ਹੈ, ਜਿਹੜਾ ਆਪਣੀ ਕੁੰਭਕਰਨੀ ਨੀਂਦ ਤੋਂ ਜਾਗਣ ਵਿੱਚ ਹੀ ਨਹੀਂ ਆ ਰਿਹਾ। ਐਮਸੀ ਸਾਹਿਬਾਨਾਂ ਦੇ ਵਾਰ-ਵਾਰ ਕਹਿਣ ਦੇ ਬਾਵਜੂਦ ਆਹ ਦੇਖੋ ਹਾਲਾਤ। ਤਕਰੀਬਨ 7:30 ਦਾ ਟਾਈਮ ਹੈ ਤੇ ਇਸ ਤੋਂ ਬਾਅਦ ਜੇ ਕਿਤੇ 1-2 ਘੰਟੇ ਹੋਰ ਨਿਕਲ ਜਾਣ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਘਰੋਂ ਬਾਹਰ ਆ ਸਕੋਗੇ। ਸਮਝ ਤੋਂ ਬਾਹਰ ਹੈ ਕੀ ਹਾਲਾਤ ਬਣੇ ਹੋਏ ਨੇ ਸੰਗਰੂਰ ਦੇ। ਸਰਕਾਰ, ਪ੍ਰਸ਼ਾਸਨ ਪਤਾ ਨਹੀਂ ਕਿਸ ਵਾਰਦਾਤ ਦੀ ਉਡੀਕ ਕਰ ਰਹੇ ਨੇ। ਦੇਖੋ ਹਾਲਾਤ ਸੰਗਰੂਰ ਦੇ, 7:30 ਵਜੇ ਹੀ ਘੁੱਪ ਹਨੇਰਾ ਹੋਇਆ ਪਿਆ, ਇੱਕ ਵੀ ਲਾਈਟ, ਸਟਰੀਟ ਲਾਈਟ ਇੱਕ ਵੀ ਨਹੀਂ ਚੱਲ ਰਹੀ। ਇੱਥੇ ਲੇਡੀਜ਼ ਸੈਰ ਵੀ ਕਰਦੀਆਂ ਨੇ, ਪਰ ਜਿਹੜੇ ਇਹ ਹਾਲਾਤ ਨੇ, ਲੋਕਾਂ ਦਾ ਆਪਣੇ ਘਰ ਤੋਂ ਬਾਹਰ ਨਿਕਲਣਾ ਹੀ ਦੁਸ਼ਵਾਰ ਹੈ, ਕਿਉਂਕਿ ਆਪਾਂ ਦੇਖਦੇ ਹਾਂ ਦਿਨ ਦਿਹਾੜੇ ਜੋ ਸ਼ਰਾਰਤੀ ਅਨਸਰ ਚੋਰੀ ਨੂੰ ਅੰਜਾਮ ਦਿੰਦੇ ਨੇ, ਘਰਾਂ ਦੇ ਵਿੱਚ ਵੜ ਕੇ ਲੁੱਟਾਂ ਖੋਹਾਂ ਕਰਦੇ ਨੇ। ਮੈਂ ਬੇਨਤੀ ਕਰਦਾ ਸੰਗਰੂਰ ਕਮੇਟੀ ਦੇ ਈਓ ਸਾਹਿਬ ਨੂੰ, ਪ੍ਰਧਾਨ ਜੀ ਨੂੰ ਕਿ ਇਸ ਗੱਲ ਵੱਲ ਗੌਰ ਕਰੋ। ਪਤਾ ਨਹੀਂ ਕਿਸ ਵੱਡੀ ਵਾਰਦਾਤ ਨੂੰ ਉਡੀਕ ਰਹੇ ਆ।